ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਨਾਸ਼ਤਾ, ਜਿਹੜਾ ਕਿ ਆਪਾਂ ਸਨੈਕਸ ਕਹਿ ਲਓ, ਚਾਹੇ ਤੁਸੀਂ ਨਾਸ਼ਤਾ ਕਹਿ ਲਓ, ਕੁਛ ਵੀ ਕਹਿ ਲਓ, ਜਿਹੜਾ ਕਿ ਆਪਾਂ ਚੌਲਾਂ ਤੋਂ, ਕੱਚੇ ਚੌਲਾਂ ਤੋਂ ਤੇ ਸੂਜੀ ਤੋਂ ਤਿਆਰ ਕਰਾਂਗੇ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਕੌਲੀ ਦੇ ਕਰੀਬ ਚੌਲ ਲੈ ਲਏ ਸੀਗੇ। ਇਹਨਾਂ ਨੂੰ ਚਾਰ ਪੰਜ ਘੰਟੇ ਵਾਸਤੇ ਆਪਾਂ ਪਾਣੀ 'ਚ ਭਿਉਂ ਕੇ ਰੱਖ ਲਿਆ ਸੀ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਤੇ ਜਿਹੜੇ ਹੈਗੇ ਚੌਲ ਹੈਗੇ ਆਪਾਂ ਇੱਕ ਬਰਤਨ ਦੇ ਵਿੱਚ ਪਾ ਲਾਂਗੇ। ਮਿਕਸੀ ਦੇ ਜਾਰ 'ਚ ਪਾਉਂਦੇ ਹਾਂ, ਮਿਕਸੀ ਨਾਲ ਗ੍ਰਾਈਂਡ ਕਰਨਾ ਤੁਸੀਂ ਮਿਕਸੀ ਨਾਲ ਇਹਨੂੰ ਪੀਸ ਲਓ, ਤੇ ਨਹੀਂ ਜੇ ਹੈਂਡੀ ਨਾਲ, ਮੈਂ ਹੈਂਡੀ ਨਾਲ ਕਰਦੀ ਹਾਂ ਤਾਂ ਕਰਕੇ ਮੈਂ ਜਿਹੜਾ ਹੈਗਾ ਇੱਕ ਗੜਵੀ ਦੇ ਵਿੱਚ ਪਾ ਲਿਆ ਚੌਲ। ਤੇ ਉਸ ਤੋਂ ਬਾਅਦ ਇੱਕ ਕੌਲੀ ਦੇ ਕਰੀਬ ਮੈਂ ਪਾ ਲਈ ਇਹਦੇ ਵਿੱਚ ਸੂਜੀ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਿਆ ਅੱਧਾ ਚਮਚ ਜੀਰਾ, ਤੇ ਉਸ ਤੋਂ ਬਾਅਦ ਆਪਾਂ ਕੁਛ ਹੋਰ ਮਸਾਲੇ ਐਡ ਕਰਾਂਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਾਲ ਮਿਰਚ ਸੁੱਕੀ ਹੋਈ ਕਸ਼ਮੀਰੀ, ਇਹ ਕਾਫੀ ਤਿੱਖੀ ਹੈਗੀ, ਤੇ ਇਹ ਆਪਾਂ ਡੇਢ ਦੋ ਮਿਰਚਾਂ ਇਹਦੇ ਵਿੱਚ ਐਡ ਕਰਦੇ ਹਾਂ, ਤੇ ਕਾਫੀ ਜ਼ਿਆਦਾ ਤਿੱਖੀਆਂ ਨੇ। ਜੇ ਬੀਜ ਕੱਢ ਕੇ ਕਰਨੀਆਂ ਤੁਸੀਂ ਉਹ ਵੀ ਕਰ ਸਕਦੇ ਹੋਗੇ, ਬੀਜ ਵੀ ਕੱਢ ਸਕਦੇ ਹੋ। ਤੇ ਉਸ ਤੋਂ ਬਾਅਦ ਪੰਜ ਸੱਤ ਕਲੀਆਂ ਜਿਹੜੀਆਂ ਲਸਣ ਦੀਆਂ ਛਿੱਲ ਕੇ ਪਾ ਲਈਆਂ ਨੇ। ਥੋੜ੍ਹਾ ਜਿਹਾ ਪਾਣੀ ਪਾ ਲਵਾਂਗੇ ਆਪਾਂ ਇਹਦੇ ਵਿੱਚ ਤੇ ਇਹਨੂੰ ਬਰੀਕ ਸਮੂਥ ਪੇਸਟ ਤਿਆਰ ਕਰ ਲਵਾਂਗੇ। ਇਹ ਜਿਹੜਾ ਪੇਸਟ ਬਣ ਕੇ ਤਿਆਰ ਹੋ ਗਿਆ, ਤੇ ਹੁਣ ਆਪਾਂ ਇਹਨਾਂ ਨੂੰ ਇਹਨੂੰ ਆਪਾਂ ਬਣਾਵਾਂਗੇ। ਜਿਹੜਾ ਸਨੈਕਸ ਹੈਗਾ ਇਹ ਬਹੁਤ ਹੀ ਘੱਟ ਤੇਲ ਨਾਲ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਦੋ ਚੁਟਕੀ ਦੇ ਕਰੀਬ ਪਾਤਾ ਮਿੱਠਾ ਸੋਡਾ ਖਾਣ ਵਾਲਾ, ਉਸ ਤੋਂ ਬਾਅਦ ਦੋ ਚੁਟਕੀ ਪਾਤਾ ਬੇਕਿੰਗ ਪਾਊਡਰ, ਤੇ ਉਸ ਤੋਂ ਬਾਅਦ ਪਾਤਾ ਆਪਾਂ ਸਵਾਦ ਅਨੁਸਾਰ ਨਮਕ, ਕਿਉਂਕਿ ਮਿਰਚ ਆਪਾਂ ਪਹਿਲਾਂ ਪਾਈ ਸੀ ਤੇ ਹਲਕੀ ਜਿਹੀ ਮਿਰਚ ਆਪਾਂ ਹੋਰ ਪਾ ਲਵਾਂਗੇ ਇਹਦੇ ਵਿੱਚ ਅੱਧੇ ਚਮਚੇ ਦੇ ਕਰੀਬ। ਉਸ ਤੋਂ ਬਾਅਦ ਜੇ ਤੁਹਾਡੇ ਕੋਲ ਧਨੀਆ ਹੈਗਾ ਤਾਂ ਧਨੀਆ ਪਾ ਲਵੋ, ਤੇ ਪਰ ਮੈਂ ਗਰਮੀ ਜ਼ਿਆਦਾ ਹੋਣ ਕਰਕੇ ਤੇ ਮੈਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਪੱਤੀਆਂ ਪੁਦੀਨੇ ਦੀਆਂ ਬਰੀਕ ਕਰਕੇ ਪਾ ਲਈਆਂ ਤੇ ਇੱਕ ਪਿਆਜ਼ ਨੂੰ ਬਰੀਕ ਬਰੀਕ ਕੱਟ ਕੇ ਪਾ ਲਿਆ। ਤੇ ਜੇ ਪੁਦੀਨਾ ਹੈ ਤਾਂ ਤੁਸੀਂ ਪੁਦੀਨਾ ਪਾ ਲਓ, ਜੇ ਧਨੀਆ ਹੈ ਧਨੀਆ ਪਾ ਲਓ। ਇਹਦੇ ਨਾਲ ਜਿਹੜਾ ਕਲਰ ਹੈ ਬਹੁਤ ਵਧੀਆ ਆਉਂਦਾ। ਉਸ ਤੋਂ ਬਾਅਦ ਆਪਾਂ ਇੱਕ ਪਲੇਟ ਲੈ ਲਵਾਂਗੇ ਤੇ ਇਹਦੇ ਉੱਤੇ ਆਪਾਂ ਚਾਹੇ ਤੇਲ ਲਾ ਲਓ, ਚਾਹੇ ਘਿਓ ਲਾ ਲਓ, ਕੋਈ ਵੀ ਚੀਜ਼ ਲਾ ਲਓ। ਤੇ ਮੈਂ ਇਹ ਜਿਹੜਾ ਸਰ੍ਹੋਂ ਦਾ ਤੇਲ ਹੈਗਾ ਗਰਮ ਕਰਕੇ ਰੱਖਿਆ ਹੋਇਆ ਹੈਗਾ, ਤੇ ਇਹਨੂੰ ਗਰਮ ਕਰਕੇ ਠੰਡਾ ਕੀਤਾ ਹੋਇਆ ਹੈਗਾ, ਤੇ ਤੇਲ ਨੂੰ ਲਾ ਲਿਆ ਪਲੇਟ ਦੇ ਉੱਪਰ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਬੈਟਰ ਤਿਆਰ ਕੀਤਾ ਹੋਇਆ ਹੈਗਾ ਤੇ ਇਹ ਇਹਦੇ ਵਿੱਚ ਆਪਾਂ ਪਾ ਲਵਾਂਗੇ ਚੰਗੀ ਤਰ੍ਹਾਂ ਹਿਲਾ ਕੇ, ਕਿਉਂਕਿ ਇਹਦੇ ਵਿੱਚ ਆਪਾਂ ਪਿਆਜ਼ ਵੀ ਪਾ ਲਿਆ ਤੇ ਨੂਣ ਮਿਰਚ ਸਾਰਾ ਕੁਛ ਮਿਕਸ ਕਰਕੇ ਇਹਦੇ ਵਿੱਚ ਪਾ ਲਿਆ ਆਪਾਂ ਨੇ। ਉਸ ਤੋਂ ਬਾਅਦ ਆਪਾਂ ਇੱਕ ਵੱਡਾ ਬਰਤਨ ਲੈ ਲਵਾਂਗੇ, ਉਹਦੇ ਵਿੱਚ ਆਪਾਂ ਪਾਣੀ ਚੜ੍ਹਾ ਦਾਂਗੇ ਗਰਮ ਹੋਣ ਵਾਸਤੇ। ਤੁਸੀਂ ਦੇਖ ਸਕਦੇ ਹੋ ਇਹ ਪਾਣੀ ਗਰਮ ਹੋ ਗਿਆ, ਤੇ ਇਹਦੇ ਵਿੱਚ ਆਪਾਂ ਕੋਈ ਵੀ ਸਟੈਂਡ ਹੈਗਾ ਸਟੈਂਡ ਰੱਖ ਦਿਓ, ਜੇ ਕੌਲੀ ਬਾਟੀ ਮੁੱਧੀ ਮਾਰਨੀ ਆ ਤਾਂ ਉਹ ਵੀ ਮਾਰ ਸਕਦੇ ਹੋਗੇ ਜੇ ਸਟੈਂਡ ਨਹੀਂ ਹੈਗਾ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹ ਪਲੇਟ ਹੈਗੀ ਆਪਣੇ ਬੈਟਰ ਵਾਲੀ, ਇਹ ਇਹਦੇ ਵਿੱਚ ਆਪਾਂ ਰੱਖ ਦੇਵਾਂਗੇ ਤੇ ਇਹਨੂੰ ਢੱਕ ਕੇ ਦਸ ਦਸ ਮਿੰਟ ਵਾਸਤੇ ਪਕਾ ਲਵਾਂਗੇ, ਸਟੀਮ ਕਰ ਲਵਾਂਗੇ। ਤੇ ਜਦ ਤੱਕ ਇਹ ਸਟੀਮ ਹੁੰਦਾ ਹੈਗਾ ਅਤੇ ਆਪਾਂ ਇਹਦੇ ਨਾਲ ਖਾਣ ਵਾਸਤੇ ਕੋਈ ਸੌਸ ਵਗੈਰਾ ਜੋ ਵੀ ਬਣਾਉਣੀ ਹੈ, ਬਣਾ ਸਕਦੇ ਹਾਂ। ਇਹ ਦਸ ਮਿੰਟਾਂ ਬਾਅਦ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਇਹ ਹਲਕਾ ਜਿਹਾ ਮੈਨੂੰ ਵਿਚਾਲੋਂ ਕੱਚਾ ਲੱਗਿਆ, ਤਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਢੱਕ ਕੇ ਪਕਾ ਲਵਾਂਗੇ। ਇਹ ਆਪਣੀ ਜਿਹੜਾ ਮਤਲਬ ਕਿ ਬੈਟਰ ਦੇ ਅਕੋਰਡਿੰਗ ਹੈਗਾ ਵੀ ਜੇ ਤੁਸੀਂ ਜ਼ਿਆਦਾ ਪਾਇਆ ਹੋਇਆ ਬੈਟਰ ਹੈ ਤਾਂ ਜ਼ਿਆਦਾ ਥੋੜ੍ਹਾ ਜਿਹਾ ਟਾਈਮ ਲੈ ਲੂਗਾ, ਅਤੇ ਮੈਂ ਹਲਕਾ ਹੀ ਪਾਇਆ ਅਤੇ ਦੇਖੋ ਤੁਸੀਂ ਪੱਕ ਕੇ ਤਿਆਰ ਹੋ ਗਿਆ। ਅਤੇ ਆਪਾਂ ਇਹਨੂੰ ਗੈਸ ਨੂੰ ਬੰਦ ਕਰਕੇ ਇਹਨੂੰ ਬੜੇ ਆਸਾਨੀ ਨਾਲ ਕੱਢ ਲਵਾਂਗੇ ਸਾਵਧਾਨੀ ਨਾਲ, ਕਿਉਂਕਿ ਪਲੇਟ ਵੀ ਗਰਮ ਹੈ ਅਤੇ ਨੀਚੋਂ ਪਾਣੀ ਵੀ ਗਰਮ ਹੈ। ਅਤੇ ਇਹ ਆਪਾਂ ਪਲੇਟ ਹੈਗੀ ਜਿਹੜੀ ਕੱਢ ਲਈ ਹੈਗੀ ਪਾਣੀ ਦੇ ਵਿੱਚੋਂ, ਅਤੇ ਪੰਜ ਸੱਤ ਮਿੰਟਾਂ ਬਾਅਦ ਇਹ ਠੰਡੇ ਹੋ ਗਏ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀ ਸ਼ੇਪ ਦੇਣੀ ਹੈਗੀ, ਤੁਸੀਂ ਸ਼ੇਪ 'ਚ ਕੱਟ ਸਕਦੇ ਹੋਗੇ, ਅਤੇ ਇਹ ਬਹੁਤ ਆਸਾਨੀ ਨਾਲ ਕੱਟਿਆ ਜਾਂਦਾ ਹੈਗਾ। ਇਹਦੇ ਵਿੱਚ ਮੈਂ ਨਾ ਥੋੜ੍ਹੇ ਜਿਹੇ ਬਰੀਕ ਬਰੀਕ ਜਿਹੜੇ ਪਿਆਜ਼ ਕਰਕੇ ਪਾਏ ਸੀਗੇ, ਅਤੇ ਇਹ ਕਈ ਵਾਰ ਵਿੱਚ ਆ ਜਾਂਦੇ ਕੱਟ ਨੂੰ ਕੱਟਣ ਵੇਲੇ, ਤਾਂ ਕੋਈ ਦਿੱਕਤ ਨਹੀਂ ਹੈਗੀ ਗੀ, ਆਸਾਨੀ ਨਾਲ ਕੱਟਿਆ ਜਾਂਦਾ ਗਾ ਇਹ। ਅਤੇ ਇਹਦੀ ਜਿਹੜੀ ਸ਼ੇਪ ਹੈ ਕੋਈ ਵੀ ਦੇ ਸਕਦੇ ਹੋਗੇ, ਅਤੇ ਮੈਂ ਇਹਨੂੰ ਚੌਰਸ ਸ਼ੇਪ ਦੇ ਵਿੱਚ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਅਤੇ ਬਹੁਤ ਹੀ ਵਧੀਆ ਟੇਸਟੀ ਜਿਹੜਾ ਬਹੁਤ ਹੀ ਘੱਟ ਤੇਲ ਨਾਲ ਬਣ ਕੇ ਤਿਆਰ ਹੋ ਜਾਂਦਾ ਜਿਹੜਾ ਇਹ ਆਪਣਾ ਚੌਲਾਂ ਦਾ ਅਤੇ ਸੂਜੀ ਦਾ ਸਨੈਕਸ ਹੈਗਾ, ਅਤੇ ਬਹੁਤ ਘੱਟ ਮਿਹਨਤ ਆਉਂਦੀ ਹੈ ਇਹਦੇ 'ਤੇ, ਅਤੇ ਤੇਲ ਵੀ ਬਹੁਤ ਘੱਟ ਲੱਗਦਾ ਹੈਗਾ। ਅਤੇ ਜੇ ਤੁਸੀਂ ਇਹਨੂੰ ਫਰਾਈ ਕਰਨਾ ਤਾਂ ਤੁਸੀਂ ਫਰਾਈ ਵੀ ਕਰ ਸਕਦੇ ਹੋ। ਵੈਸੇ ਦੋ ਚਮ ਚਮਚ ਦੋ ਚਮਚਾਂ ਦੇ ਵਿੱਚ ਹੀ ਜਿਹੜਾ ਇਹ ਆਪਣਾ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਹੈ। ਅਤੇ ਇਹਨੂੰ ਆਪਾਂ ਹੁਣ ਕੱਢ ਲਵਾਂਗੇ ਪੀਸਾਂ ਨੂੰ, ਅਤੇ ਬਹੁਤ ਆਸਾਨੀ ਨਾਲ ਨਿਕਲ ਜਾਂਦੇ ਨੇਗੇ ਪਲੇਟ ਦੇ ਵਿੱਚੋਂ, ਕਿਉਂਕਿ ਠੰਡਾ ਹੋਣ ਤੋਂ ਬਾਅਦ ਦੇਖੋ ਤੁਸੀਂ ਕਿੰਨਾ ਵਧੀਆ ਪੀਸ ਹੈਗੇ ਜਿਹੜੇ ਆਪਣੇ ਨਿਕਲ ਚੁੱਕੇ ਨੇਗੇ। ਦੋਨੇ ਸਾਈਡਾਂ ਤੋਂ ਵਧੀਆ ਇਹ ਪੱਕ ਗਿਆ ਗਾ। ਜੇ ਤੁਸੀਂ ਇਸ ਤਰ੍ਹਾਂ ਵੀ ਖਾਣਾ ਤਾਂ ਇਸ ਤਰ੍ਹਾਂ ਵੀ ਖਾ ਸਕਦੇ ਹੋਗੇ, ਅਤੇ ਨਹੀਂ ਆਪਾਂ ਥੋੜ੍ਹਾ ਜਿਹਾ ਇਹਨੂੰ ਕ੍ਰਿਸਪੀ ਕਰਨ ਵਾਸਤੇ ਆਪਾਂ ਇਹਦੇ ਵਿੱਚ ਦੋ ਚਮਚੇ ਤੇਲ ਦੇ ਵਿੱਚ ਨਾਲ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ ਅਤੇ ਕ੍ਰਿਸਪੀ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਅਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਆਪਣਾ ਫੇਸਬੁੱਕ 'ਤੇ ਪੇਜ ਹੈ ਨੰਬਰ ਵਨ ਰਸੋਈ, ਅਤੇ ਉਹਨੂੰ ਵੀ ਫੋਲੋ ਕਰਨਾ, ਅਤੇ ਇੰਸਟਾਗ੍ਰਾਮ ਆਈਡੀ ਘੈਂਟ ਸਰਦਾਰਨੀ ਉਹਨੂੰ ਵੀ ਫੋਲੋ ਕਰਨਾ, ਅਤੇ ਕਿਉਂਕਿ ਆਪਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ ਅਤੇ ਬਹੁਤ ਹੀ ਆਸਾਨੀ ਨਾਲ ਬਣ ਜਾਂਦੀ ਹੈਗੀ ਜਿਹੜੀ ਵੀ ਕੋਈ ਰੈਸਪੀ ਹੈਗੀ ਘਰ ਦੇ ਬੇਸਿਕ ਜਿਹੇ ਸਮਾਨ ਤੋਂ। ਅਤੇ ਇੱਧਰ ਆਪਾਂ ਇੱਕ ਪੈਨ ਲੈ ਲਿਆ, ਇਹਦੇ ਵਿੱਚ ਦੋ ਚਮਚੇ ਦੇ ਕਰੀਬ ਤੇਲ ਪਾਤਾ ਗਾ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ, ਅਤੇ ਜੇ ਤੁਸੀਂ ਜੀਰਾ ਖਾਣਾ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਜੇ ਨਹੀਂ, ਕਈ ਲੋਕ ਨਹੀਂ ਵੀ ਖਾਣਾ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋਗੇ। ਜਿਹੜੀ ਕੋਈ ਚੀਜ਼ ਤੁਹਾਨੂੰ ਐਕਸਟਰਾ ਲੱਗਦੀ ਹੈਗੀ, ਨਹੀਂ ਪਸੰਦ ਲੱਗਦੀ ਹੈਗੀ ਗੀ ਵੀ ਖਾਣ ਦੇ ਵਿੱਚ ਵਧੀਆ ਨਹੀਂ ਲੱਗਦੀ, ਤਾਂ ਤੁਸੀਂ ਉਹਨੂੰ ਛੱਡ ਵੀ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਇਹਦੇ ਵਿੱਚ ਆਪਾਂ ਤੇਲ ਗਰਮ ਹੋਣ ਤੋਂ ਬਾਅਦ ਥੋੜ੍ਹਾ ਜੀਰਾ ਪਾਤਾ, ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੁਛ ਰਾਈ ਦੇ ਦਾਣੇ ਅਤੇ ਕੁਛ ਥੋੜ੍ਹੀ ਜਿਹੀ ਕਲੌਂਜੀ, ਜਿਹੜੇ ਪਿਆਜ਼ ਦੇ ਬੀਜ ਕਹਿੰਦੇ ਆਪਾਂ, ਉਹ ਪਾ ਦੇਵਾਂਗੇ। ਇਹਨਾਂ ਨਾਲ ਥੋੜ੍ਹਾ ਜਿਹਾ ਟੇਸਟ ਹੈਗਾ ਬਹੁਤ ਵਧੀਆ ਆਉਂਦਾ ਹੈਗਾ। ਅਤੇ ਥੋੜ੍ਹੇ ਜਿਹੇ ਆਪਾਂ ਪੁਦੀਨੇ ਦੇ ਪੱਤੇ ਹੈਗੇ ਜਿਹੜੇ, ਉਹੀ ਪਾਤੇ ਇਹਦੇ ਵਿੱਚ ਕੱਟੇ ਹੋਏ। ਜੇ ਤੁਸੀਂ ਇੱਥੇ ਕੜ੍ਹੀ ਪੱਤਾ ਪਾਉਣਾ ਤਾਂ ਕੜ੍ਹੀ ਪੱਤਾ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਚਿੱਟੇ ਤਿਲ ਵੀ ਪਾ ਸਕਦੇ ਹੋਗੇ, ਜਿਹੜਾ ਕਿ ਕਲਰ ਮਤਲਬ ਕਿ ਸਨੈਕਸ ਦਾ ਹੈਗਾ, ਜਦੋਂ ਉੱਪਰ ਲੱਗਦੇ ਆ ਤਾਂ ਬਹੁਤ ਸੋਹਣੇ ਲੱਗਦੇ ਨੇਗੇ। ਕੋਈ ਵੀ ਚੀਜ਼ ਤੁਸੀਂ ਐਡ ਕਰ ਸਕਦੇ ਹੋ, ਜਿਹੜੀ ਚੀਜ਼ ਦਾ ਤੜਕਾ ਲਾਉਣਾ ਹੈਗਾ ਉਹ ਵੀ ਲਾ ਸਕਦੇ ਹੋ। ਹਰੀ ਮਿਰਚ ਕੱਟ ਕੇ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਆਪਣੇ ਇਹ ਪੀਸ ਕੱਟੇ ਹੋਏ ਸੀਗੇ ਸਨੈਕਸ ਦੇ, ਅਤੇ ਇਹ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਸਾਰੇ ਇਹਦੇ ਵਿੱਚ ਰੱਖਤੇ। ਜਿੰਨੇ ਤੁਹਾਡੇ ਫਰਾਈ ਪੈਨ ਦੇ ਵਿੱਚ ਆ ਸਕਦੇ ਆ ਤੁਸੀਂ ਰੱਖ ਸਕਦੇ ਹੋਗੇ। ਅਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਇੱਕ ਪਾਸਾ ਸਿਕਣ ਤੋਂ ਬਾਅਦ ਆਪਾਂ ਇਹਨਾਂ ਦਾ ਪਾਸਾ ਪਲਟ ਦੇਵਾਂਗੇ ਅਤੇ ਇਹਨਾਂ ਨੂੰ ਆਪਾਂ ਜਿੰਨੇ ਟਿਕਦੇ ਹੈਗੇ ਸਾਰੇ ਇਹਦੇ ਵਿੱਚ ਫਰਾਈ ਪੈਨ ਦੇ ਵਿੱਚ ਧਰ ਲਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਇੱਕ ਦੋ ਮਿੰਟ ਸਿਕਣ ਤੋਂ ਬਾਅਦ ਇੱਕ ਸਾਈਡ ਜਿਹੜੀ ਇਹਨਾਂ ਦੀ ਕ੍ਰਿਸਪੀ ਹੋ ਜੂਗੀ ਅਤੇ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ। ਤੁਸੀਂ ਦੇਖ ਸਕਦੇ ਹੋਗੇ ਅਤੇ ਬ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਜਿਹੜਾ ਸਨੈਕਸ ਹੈਗਾ, ਅਤੇ ਬਹੁਤ ਹੀ ਟੇਸਟੀ ਬਣਦਾ ਹੈਗਾ ਖਾਣ ਦੇ ਵਿੱਚ, ਅਤੇ ਨਾਲੇ ਜ਼ਿਆਦਾ ਤੇਲ ਨਹੀਂ ਹੈਗਾ ਇਹਦੇ ਵਿੱਚ। ਅਤੇ ਤੇਲ ਤਾਂ ਤੁਸੀਂ ਜੇ ਨੋਨ ਸਟਿਕ ਦੇ ਵਿੱਚ ਪਾਉਣਾ ਤਾਂ ਸਿਰਫ ਤੁਸੀਂ, ਜਿਵੇਂ ਮੈਂ ਇਹਦੇ ਵਿੱਚ ਦੋ ਚਮਚੇ ਤੇਲ ਪਾਏ ਹੈਗੇ, ਤੁਸੀਂ ਸਿਰਫ ਇਹਨੂੰ ਜਿਹੜਾ ਆਪਣਾ ਫਰਾਈ ਪੈਨ ਆ, ਤੁਸੀਂ ਮਾੜਾ ਜਿਹਾ ਹਲਕਾ ਹਲਕਾ ਤੇਲ ਲਾ ਕੇ ਵੈਸੇ ਹੀ ਤੁਸੀਂ ਰੱਖ ਕੇ ਇਹਨੂੰ ਕ੍ਰਿਸਪੀ ਕਰ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ ਵੀ ਜੇ ਇੱਦੋਂ ਵੀ ਘੱਟ ਖਾਣਾ ਪਸੰਦ ਕਰਦੇ ਹੋ ਤੇਲ। ਅਤੇ ਇਹਨਾਂ ਨੂੰ ਆਪਾਂ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਗੋਲਡਨ ਬਰਾਊਨ ਜੇ ਹੋਣ ਤੀਕਰ ਪਕਾ ਲਾਂਗੇ। ਵੈਸੇ ਤਾਂ ਇਹ ਪੱਕੇ ਹੋਏ ਨੇਗੇ ਅਤੇ ਪਰ ਫਿਰ ਵੀ ਆਪਾਂ ਇਹਨਾਂ ਨੂੰ ਕ੍ਰਿਸਪੀ ਹੋਣ ਤੀਕਰ ਪਕਾ ਲਵਾਂਗੇ। ਜਿਹੜਾ ਇਹਨਾਂ ਦਾ ਟੇਸਟ ਹੈਗਾ ਉਹ ਬਹੁਤ ਵਧੀਆ ਆਉਂਦਾ, ਉੱਪਰੋਂ ਕ੍ਰਿਸਪੀ ਅਤੇ ਅੰਦਰੋਂ ਸੋਫਟ। ਅਤੇ ਇਹਨਾਂ ਨੂੰ ਆਪਾਂ ਉਲਟ ਪਲਟ ਕਰਕੇ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਇਹ ਬਣ ਕੇ ਤਿਆਰ ਹੋ ਜਾਂਦੇ ਆ। ਜਿਹੜੇ ਇਹ ਪੁਦੀਨੇ ਦੇ ਪੱਤੇ ਸੀਗੇ ਅਤੇ ਜੀਰਾ ਅਤੇ ਆਪਣੀ ਕਲੌਂਜੀ ਰਾਈ ਸੀ, ਇਹ ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਦਾ ਲੁੱਕ ਆਉਂਦਾ ਹੈਗਾ ਜਦੋਂ ਉੱਪਰ ਚਿਪਕ ਜਾਂਦਾ ਹੈਗਾ ਇਹ ਸਨੈਕਸ ਦੇ, ਤਾਂ ਬਹੁਤ ਸੋਹਣੇ ਲੱਗਦੇ ਨੇ ਇਹ ਹਰੇ ਹਰੇ ਪੱਤੇ, ਬਹੁਤ ਵਧੀਆ ਲੱਗਦੇ ਨੇਗੇ ਦੇਖਣ ਨੂੰ। ਅਤੇ ਜਿਹੜਾ ਇਹਨਾਂ ਦਾ ਟੇਸਟ ਹੈਗਾ ਜਦੋਂ ਆਪਾਂ ਖਾਂਦੇ ਹਾਂ ਤਾਂ ਬਹੁਤ ਵਧੀਆ ਆਉਂਦਾ ਹੈਗਾ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਸੇਕ ਲਵਾਂਗੇ ਕ੍ਰਿਸਪੀ ਹੋਣ ਤੀਕਰ, ਅਤੇ ਥੋੜ੍ਹੇ ਟਾਈਮ ਦੇ ਵਿੱਚ ਇਹ ਸੇਕ ਕੇ ਤਿਆਰ ਹੋ ਜਾਂਦੇ ਨੇਗੇ। ਅਤੇ ਬਹੁਤ ਹੀ ਆਸਾਨ ਜਿਹੀ ਰੈਸਪੀ ਹੈਗੀ। ਆਪਾਂ ਨਵੀਆਂ ਨਵੀਆਂ ਇਸ ਤਰ੍ਹਾਂ ਦੀਆਂ ਆਸਾਨ ਆਸਾਨ ਰੈਸਪੀਆਂ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ। ਕੋਈ ਵੀ ਅਣਜਾਣ ਬੰਦਾ ਇਹਨੂੰ ਬਣਾ ਕੇ ਟਰਾਈ ਕਰ ਸਕਦਾ ਹੈ ਅਤੇ ਜ਼ਿਆਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ, ਆਸਾਨੀ ਨਾਲ ਹੀ ਬਣ ਜਾਂਦੀ ਹੈਗੀ। ਅਤੇ ਦੇਖੋ ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਕਲਰ ਹੈਗਾ ਕਿੰਨਾ ਵਧੀਆ ਆਉਂਦਾ ਹੈਗਾ, ਅਤੇ ਬਹੁਤ ਸੋਹਣੇ ਲੱਗਦੇ ਨੇ ਅਤੇ ਖਾਣ ਦੇ ਵਿੱਚ ਹੀ ਓਨੇ ਟੇਸਟੀ ਨੇਗੇ। ਅਤੇ ਮਤਲਬ ਕਿ ਤੁਸੀਂ ਰੋਜ਼ ਹੀ ਖਾਣਾ ਪਸੰਦ ਕਰੋਗੇ, ਕਿਉਂਕਿ ਇਹ ਬਹੁਤ ਹੀ ਘੱਟ ਅਤੇ ਹਲਕਾ ਫੁਲਕਾ ਨਾਸ਼ਤਾ ਹੈਗਾ ਜਿਹੜਾ ਆਪਾਂ ਬਣਾ ਕੇ ਤਿਆਰ ਕੀਤਾ। ਇਹਨੂੰ ਸੁਬਾਹ, ਦੁਪਹਿਰੇ, ਸ਼ਾਮ ਜਦੋਂ ਵੀ ਤੁਸੀਂ ਮਰਜ਼ੀ ਚਾਹ ਨਾਲ ਬਣਾ ਕੇ ਖਾ ਸਕਦੇ ਹੋਗੇ। ਜੇ ਕੋਈ ਗੈਸਟ ਆਵੇ ਤਾਂ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਹੀ ਬਣਾ ਕੇ ਇਹ ਤਿਆਰ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਮਤਲਬ ਕਿ ਭਾਫ ਦੇ ਵਿੱਚ ਸਟੀਮ ਕਰਕੇ ਤੁਸੀਂ ਇਹਨਾਂ ਨੂੰ ਪੀਸ ਕੱਟ ਕੇ ਇਹਨਾਂ ਨੂੰ ਤੁਸੀਂ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ ਪਹਿਲਾਂ, ਤਾਂ ਇਹ ਖਰਾਬ ਨਹੀਂ ਹੁੰਦੇ ਹੈਗੇ ਗੇ। ਇਹ ਜਿਹੜਾ ਇਹਦੇ ਵਿੱਚ ਲਸਣ ਅਤੇ ਪਿਆਜ਼ ਪਾਇਆ ਹੈਗਾ, ਉਹ ਤੁਸੀਂ ਇਹਦੇ ਵਿੱਚ ਨਾ ਵੀ ਐਡ ਕਰੋ, ਕਿਉਂਕਿ ਲਸਣ ਪਿਆਜ਼ ਨਾਲ ਥੋੜ੍ਹਾ ਜਿਹਾ ਦਿੱਕਤ ਹੋ ਜਾਂਦੀ ਹੈਗੀ ਕਿ ਖਰਾਬ ਹੋ ਜਾਂਦਾ ਹੈਗਾ ਅਤੇ ਸਮੈਲ ਆਉਣ ਲੱਗ ਜਾਂਦੀ ਹੈਗੀ। ਅਤੇ ਇਹ ਜਿਹੜਾ ਉਸ ਤੋਂ ਬਾਅਦ ਇਹ ਜਿਹੜੇ ਪੱਕ ਗਏ ਨੇਗੇ ਆਪਣੇ, ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਉੱਤੇ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਅਤੇ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਕੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹੋਰ ਇਹਦੇ ਵਿੱਚ ਅਲਟ ਪਲਟ ਕੇ ਫਰਾਈ ਕਰ ਲਵਾਂਗੇ, ਭੁੰਨ ਲਵਾਂਗੇ ਮਤਲਬ ਕਿ ਚੰਗੀ ਤਰ੍ਹਾਂ, ਅਤੇ ਜਿਹੜਾ ਮਸਾਲਾ ਹੈਗਾ ਉਹ ਵੀ ਇਹਦੇ ਉੱਪਰ ਚਿਪਕ ਜੂਗਾ ਅਤੇ ਖਾਣ ਦੇ ਵਿੱਚ ਬਹੁਤ ਹੀ ਚਟਪਟਾ ਟੇਸਟ ਆਉਂਦਾ ਹੈਗਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਇਹਨੂੰ ਆਪਾਂ ਸਰਵ ਕਰ ਲਵਾਂਗੇ ਟਮਾਟੋ ਕੈਚਅਪ ਦੇ ਨਾਲ। ਅਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ ਤੁਹਾਡੇ ਵਾਸਤੇ, ਬਹੁਤ ਹੀ ਆਸਾਨ ਜੀ। ਅਤੇ ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।